ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡਾਂ ਵਿੱਚ ਫਸਲਾਂ ਦੀ ਬਰਬਾਦੀ, ਘਰਾਂ ਦੇ ਹੋਏ ਨੁਕਸਾਨ ਅਤੇ ਹੋਰ ਮੰਗਾਂ ਨੂੰ ਲੈ ਕੇ ਕਿਰਤੀ ਕਿਸਾਨ ਯੂਨੀਅਨ, ਪੰਜਾਬ ਸਟੂਡੈਂਟ ਯੂਨੀਅਨ ਸਮੇਤ ਵੱਖ-ਵੱਖ ਜਨਤਕ ਜਥੇਬੰਦੀਆਂ ਤੇ ਹੜ੍ਹ ਪੀੜਤ ਲੋਕਾਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਉਹਨਾਂ ਨੇ ਹੜ੍ਹਾਂ ਦੀ ਸਮੱਸਿਆ ਦੇ ਪੱਕੇ ਹੱਲ ਲਈ ਤੁਰੰਤ ਕਦਮ ਚੁੱਕਣ ਸਮੇਤ ਬਾਕੀ ਮੁਸ਼ਕਲਾਂ ਦੇ ਹੱਲ ਕਰਨ ਦੀ ਮੰਗ ਕੀਤੀ। ਨਾਲ ਹੀ ਉਹਨਾਂ ਦੀਆਂ ਮੰਗਾਂ ਨੂੰ ਤੁਰੰਤ ਪ੍ਰਭਾਵ ਨਾਲ ਨਾ ਮੰਨੇ ਜਾਣ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ।
ਆ ਮੇਰਾ ਨਾਮ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਨਰਲ ਸੈਕਟਰੀ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਵੱਡਾ ਧਰਨਾ ਲਾਇਆ ਕਿ ਹੜ੍ਹਾਂ ਦਾ ਜਿਹੜਾ ਪੱਕਾ ਪ੍ਰਬੰਧ ਕੀਤਾ ਜਾਵੇ। ਸਿਰਫ ਫੌਰੀ ਰਾਹਤ ਦੇਣਾ ਜ਼ਰੂਰੀ ਆ, ਪਰ ਪੱਕਾ ਹੱਲ ਵੀ ਕੀਤਾ ਜਾਵੇ। ਅੱਜ ਗਲੋਬਲ ਵਾਰਮਿੰਗ ਕਰਕੇ ਕੁਦਰਤ ਦੇ ਵਿੱਚ ਗੈਰ ਗੰਭੀਰ ਵਿਗਾੜ ਜਿਹੜੇ ਆਏ ਹੋਏ ਨੇ, ਚਾਰ ਪੁਆਇੰਟ ਸੱਤ ਮਿਲੀਅਨ ਹੈਕਟੇਅਰ ਦਰਖਤ ਹਰ ਸਾਲ ਦੁਨੀਆ ਤੋਂ ਕੱਟੇ ਜਾ ਰਹੇ ਨੇ, ਪਹਾੜੀ ਜਿਹੜੇ ਇਲਾਕੇ ਨੇ ਉਹ ਕੱਟੇ ਜਾ ਰਹੇ ਨੇ। ਉਹਦੇ ਚ ਜਿਹੜਾ ਗੈਰ ਕੁਦਰਤੀ, ਜਿਹੜਾ ਮਤਲਬ ਕਾਰਪੋਰੇਟ ਪੱਖੀ ਵਿਕਾਸ ਆ, ਪਹਾੜ ਕੱਟੇ ਜਾ ਰਹੇ ਆ, ਟਨਲ ਕੱਢੇ ਜਾ ਰਹੇ ਆ, ਜੰਗਲ ਕੱਟਿਆ ਜਾ ਰਿਹਾ, ਜਿਸ ਕਰਕੇ ਜਦੋਂ ਭਾਰੀ ਬਾਰਿਸ਼ ਹੁੰਦੀ ਆ ਤਾਂ ਉਹ ਜਿੱਥੇ ਜੰਗਲ ਪਾਣੀ ਦੀ ਰਫ਼ਤਾਰ ਨੂੰ ਰੋਕਣ ਜੋਗੇ ਨਹੀਂ ਰਹੇਗੇ, ਉੱਥੇ ਹੀ ਪਾਣੀ ਦੀ ਜਿਹੜੀ ਗਾਰ ਆ ਉਸੇ ਰਫ਼ਤਾਰ ਨਾਲ ਹੇਠਾਂ ਆਉਂਦੀ ਆ। ਡੈਮਾਂ ਜਦੋਂ ਪਾਣੀ ਵੱਧਦਾ, ਡੈਮਾਂ ਦੀਆਂ ਮੈਨੇਜਮੈਂਟ ਕਮੇਟੀਆਂ ਪਹਿਲਾਂ ਹੀ ਪੰਜਾਬ ਦਾ ਉਹਦੇ ਚ ਬੀਬੀਐਮਬੀ ਵਿੱਚ ਕੋਈ ਹੱਕ ਨਹੀਂ ਹੈ। ਜਿਹੜਾ ਵੀਹ ਸਤੰਬਰ ਤੱਕ ਡੈਮ ਭਰਨਾ ਸੀ ਉਹ ਅਗਸਤ 'ਚ ਹੀ ਭਰੀ ਬੈਠੇ ਸੀ ਤੇ ਫਾਲਤੂ ਪਾਣੀ ਪੰਜਾਬ ਛੱਡ ਦਿੱਤਾ ਗਿਆ, ਜਿਸ ਕਰਕੇ ਪੰਜਾਬ ਜਿਹੜਾ ਸੀਗਾ ਉਹ ਭਿਆਨਕ ਹੜ੍ਹਾਂ ਦੇ ਜਿਹੜਾ ਸਾਹਮਣੇ ਹੈਗਾ ਉਹ ਕਰ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਪੰਜਾਬ 'ਚ ਫਸਲੀ ਬੀਮਾ ਯੋਜਨਾ ਬਣੇ, ਜਿੰਨਾ ਨੁਕਸਾਨ ਓਨੀ ਭਰਪਾਈ ਦੀ ਨੀਤੀ ਦੇ ਤਹਿਤ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ ਉਹ 'ਚ ਪੰਜਾਬ ਦੇ ਦੇ ਕੰਟਰੋਲ 'ਚ ਹੋਵੇ, ਕਿਉਂਕਿ ਪੰਜਾਬ ਦੇ ਦਰਿਆ ਤੇ ਹੈਗਾ। ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ ਔਰ ਸਾਡੇ ਦਰਿਆਵਾਂ, ਨਹਿਰਾਂ ਤੇ ਸੇਮ ਨਾਲਿਆਂ ਦੀ ਸਫਾਈ ਹੈ ਜਿਹੜੀ ਉਹ ਬਾਰਿਸ਼ਾਂ ਤੋਂ ਪਹਿਲਾਂ ਹਰ ਸਾਲ ਕੀਤੀ ਜਾ ਸਕੇ, ਤਾਂ ਕਿ ਹੜ੍ਹਾਂ ਦੇ ਜਿਹੜਾ ਸਥਾਈ ਹੱਲ ਹੋਵੇ। ਪੰਜਾਬ ਦੀ ਕੋਈ ਵੀ ਸਿਆਸੀ ਧਿਰ ਕੋਈ ਡੀਜ਼ਲ ਵੰਡ ਰਹੀ ਆ, ਕੋਈ ਪੈਸੇ ਵੰਡ ਰਹੀ ਆ, ਪਰ ਹੜ੍ਹਾਂ ਦੇ ਪੱਕੇ ਹੱਲ ਦੀ ਕੋਈ ਗੱਲ ਨਹੀਂ ਕਰ ਰਿਹਾ, ਜਿਸ ਕਰਕੇ ਸਾਡਾ ਬਹੁਤ ਸਾਰਾ ਦਰਿਆਵਾਂ ਨਾਲ ਲੱਗਦਾ ਏਰੀਆ ਹਰ ਸਾਲ ਹੜ੍ਹਾਂ ਦੀ ਮਾਰ ਹੇਠ ਜਿਹੜਾ ਆਉਂਦਾ। ਅਸੀਂ ਸਥਾਈ ਹੱਲ ਹੋਵੇ ਹੜ੍ਹਾਂ ਦਾ, ਉਸ ਵਾਸਤੇ ਸੰਘਰਸ਼ ਦੇ ਮੈਦਾਨ 'ਚ ਨਿਤਰੇ। ਜਿਹੜੀ ਬਾਰਡਰ ਏਰੀਏ ਦੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਬੜੇ ਮਸਲੇ ਆ। ਜੰਗ ਲੱਗਦੀ ਆ, ਉਹ 'ਚ ਮਾਈਨਿੰਗ ਹੋ ਜਾਂਦੀ ਆ, ਉਹ ਜ਼ਮੀਨਾਂ ਤਾਰਾਂ ਤੋਂ ਪਾਰ ਨੇ, ਜ਼ਮੀਨਾਂ ਦੇ ਮਾਲਕੀ ਹੱਕ ਨਹੀਂ ਹੈ, ਠੀਕ ਆ, ਉਹ ਕੱਚੀਆਂ ਜ਼ਮੀਨਾਂ ਨੇ। ਉਹ ਸਾਰਾ ਜਿਹੜਾ ਕਿਸਾਨਾਂ ਦੀ ਜ਼ਮੀਨ ਦੇ ਮਸਲੇ ਹੈਗੇ ਆ, ਉਹਨਾਂ ਦਾ ਹੱਲ ਦੀ ਮੰਗ ਵੀ ਅਸੀਂ ਅੱਜ ਦੇ ਇਸ ਪ੍ਰਦਰਸ਼ਨ ਦੇ ਜਿਹੜੀ ਹੈਗੀ ਆ ਉਹ ਉਠਾ ਰਹੇ ਹਾਂ। ਮੰਗ ਪੱਤਰ ਸਾਡੇ ਸਾਥੀ ਡੀਸੀ ਫਾਜ਼ਿਲਕਾ ਨੂੰ ਦੇਣ ਜਿਹੜੇ ਹੈਗੇ ਗਏ ਹੋਏ।
ਮੇਰਾ ਨਾਮ ਜੀ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਅੱਜ ਪੰਜਾਬ ਸਟੂਡੈਂਟ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੇਟ ਟੀਚਰ ਫਰੰਟ ਤੇ ਨੌਜਵਾਨ ਭਾਰਤ ਸਭਾ ਵੱਲੋਂ ਹੜ੍ਹ ਪੀੜਤ ਪਿੰਡਾਂ ਦੇ ਲੋਕਾਂ ਨੂੰ ਇਕੱਠ ਕਰਕੇ ਉਹਨਾਂ ਦੀਆਂ ਹੱਕੀ ਮੰਗਾਂ ਦੇ ਲਈ ਜਿਹੜਾ ਜਾਗਰੂਕ ਕਰਕੇ ਜਿਹੜਾ ਇੱਥੇ ਡੀਸੀ ਦਫ਼ਤਰ ਤੇ ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਮੰਗ ਕਰ ਰਹੇ ਹਾਂ ਵੀ ਉਹਨਾਂ ਜਿਹੜਾ ਜਿਹੜੀਆਂ ਉਹਨਾਂ ਦੀ ਹੱਕੀ ਮੰਗਾਂ ਨੇ, ਉਹਨਾਂ ਨੂੰ ਜਲਦੀ ਫੌਰੀ ਤੌਰ ਤੇ ਜਿਹੜਾ ਹੱਲ ਕਰਨਾ ਚਾਹੀਦਾ। ਜਿਹਦੇ ਵਿੱਚ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਜਿਹੜਾ ਤਿੰਨ ਕਿਲੋਮੀਟਰ ਘੇਰੇ ਦੇ ਵਿੱਚ ਚਾਹੇ ਉਹ ਜੰਗ ਨਾਲ ਉੱਜੜਦੇ ਆ ਲੋਕ, ਚਾਹੇ ਉਹ ਪਾਣੀ ਦੇ ਹੜ੍ਹਾਂ ਕਰਕੇ ਉੱਜੜਦੇ ਆ, ਉਹਨਾਂ ਲਈ ਜਿਹੜਾ ਨੌਕਰੀਆਂ ਦਾ ਪ੍ਰਬੰਧ ਜਿਹੜਾ ਕਾਨੂੰਨ ਕਾਨੂੰਨ ਜਿਹੜਾ ਬਣਨਾ ਚਾਹੀਦਾ ਹੈ। ਜਿਹੜੀਆਂ ਜ਼ਮੀਨਾਂ ਕੱਚੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਪੱਕਾ ਕਰਕੇ, ਗਿਰਦਾਵਰੀ ਕਰਕੇ ਮੌਕੇ ਦੇ ਪਿੰਡਾਂ ਦੇ ਵਿੱਚ ਜਿਹੜੇ ਚੈੱਕ ਦਿੱਤੇ ਜਾਣੇ ਚਾਹੀਦੇ ਹੈਗੇ ਆ। ਨਾਲ ਦੇ ਨਾਲ ਅਸੀਂ ਇਹ ਮੰਗ ਕਰਦੇ ਆ, ਨਵੇਂ ਜਿਹੜੇ ਬੰਨ ਬਣਾਏ ਜਾਣੇ ਚਾਹੀਦੇ ਆ, ਤਾਂ ਹੀ ਇਹਨਾਂ ਹੜ੍ਹਾਂ ਵਾਲੇ ਲੋਕਾਂ ਨੂੰ, ਹੜ੍ਹ ਪੀੜਤ ਲੋਕਾਂ ਨੂੰ ਜਿਹੜਾ ਪਾਣੀ ਤੋਂ ਬਚਾਇਆ ਜਾ ਸਕਦਾ ਹੈ। ਦੂਜੇ ਪਾਸੇ ਕੇਂਦਰ ਸਰਕਾਰ ਡੈਮ ਸੇਫਟੀ ਐਕਟ, ਰਿਪੇਰੀਅਨ ਸਿਧਾਂਤ ਜਿਹੜਾ ਮੰਨਣ ਨੂੰ ਤਿਆਰ ਨਹੀਂ ਹੈ। ਡੈਮ ਸੇਫਟੀ ਐਕਟ ਜਿਹੜਾ ਇਹਨਾਂ ਨੇ ਪਾਸ ਕੀਤਾ, ਡੈਮਾਂ ਦੇ ਕੰਟਰੋਲ ਜਿਹੜੇ ਕੇਂਦਰ ਨੇ ਤੈਅ ਕਰ ਲਏ ਗਏ ਆ, ਉਹ ਅਸੀਂ ਚਾਹੁੰਦੇ ਵੀ ਪੰਜਾਬ ਕੋਲ ਹੱਕ ਹੋਣ ਡੈਮਾਂ ਦੇ, ਡੈਮਾਂ ਦੇ ਕੰਟਰੋਲ ਪੰਜਾਬ ਦਾ ਹੋਵੇ, ਪਾਣੀ ਜਿੱਥੇ ਲੋੜ ਆ ਉਹ ਪੰਜਾਬ ਜਿਹੜੀ ਵੰਡ ਕਰ ਸਕੇ, ਨਹਿਰੀ ਢਾਂਚਾ ਵਿਕਸਿਤ ਕੀਤਾ ਜਾਣਾ ਚਾਹੀਦਾ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਚਾਹੁੰਦੇ ਆ ਜਿਹੜੀਆਂ ਗਿਰਦਾਵਰੀਆਂ ਟੁੱਟੀਆਂ ਲੋਕਾਂ ਦੀਆਂ, ਮੌਕੇ ਤੇ ਗਿਰਦਾਵਰੀ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਚੈੱਕ ਵੰਡੇ ਜਾਣੇ ਚਾਹੀਦੇ ਆ। ਇੱਕ ਲੱਖ ਰੁਪਏ ਜਿਹੜਾ ਮੁਆਵਜ਼ਾ ਰਾਸ਼ੀ ਜਾਰੀ ਕਰਨੀ ਚਾਹੀਦੀ ਹੈ। ਲੋਕਾਂ ਮਜ਼ਦੂਰਾਂ ਦੇ ਲਈ ਇੱਕ ਲੱਖ ਰੁਪਏ ਜਿਹੜੀ ਆ ਉਹ ਰਾਸ਼ੀ ਜਿਹੜੀ ਜਾਰੀ ਕਰਨੀ ਚਾਹੀਦੀ ਹੈ। ਦੂਜੇ ਪਾਸੇ ਹਰ ਹਰ ਪਿੰਡਾਂ ਦੇ ਨੌਜਵਾਨ ਵਿਦਿਆਰਥੀਆਂ ਦੀਆਂ ਉਹ ਜਿਹੜੀਆਂ ਮਾਫ ਕਰਨੀਆਂ ਚਾਹੀਦੀਆਂ, ਕਿਸੇ ਨੇ ਜਾਣਾ ਨਹੀਂ, ਇਹ ਅਸੀਂ ਮੰਗ ਕਰਦੇ ਹਾਂ।
ਮੇਰਾ ਨਾਮ ਹੈ ਜੀ ਕਾਲਾ ਸਿੰਘ, ਗੱਟੀ ਨੰਬਰ ਇੱਕ ਤੇ ਰਹਿਣ ਵਾਲੇ ਆ।
ਕੱਲ ਪਾਣੀ
ਕਾਵਾਂ ਵਾਲੇ ਪੱਤਨ ਤੋਂ ਅੱਗੇ ਸਾਡਾ ਪਿੰਡ ਹੈਗਾ, ਜਿੱਥੇ ਹੜ੍ਹ ਨੇ ਬੜੀ ਤਬਾਹੀ ਮਚਾਈ ਹੋਈ ਹੈ।
ਫੇਰ ਡੁੱਬ ਰਿਹਾ ਇੱਕ ਵਾਰ।
ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਜਿਹੜੀ ਤਬਾਹੀ ਮਚੀ ਹੈ, ਉਹਦੇ ਤੋਂ ਬਾਰਾਂ ਚੌਦਾਂ ਪਿੰਡ ਹੈਗੇ ਆ, ਨਾਲ ਢਾਣੀਆਂ ਐਕਸਟਰਾ ਵੱਖਰੀਆਂ, ਇਹ ਉਹ ਢਾਣੀਆਂ ਗਿਣੀਏ ਤੇ ਸੋਲਾਂ ਪਿੰਡ ਬਣਦੇ ਆ।
ਅਸੀਂ ਤਿਆਰੀ ਕਰੀਏ।
ਇਹ ਯਾਨੀ ਕਿ ਦਸ ਹਜ਼ਾਰ ਦੇ ਲਗਭਗ ਜਿਹੜੀ ਵੋਟ ਹੈਗੀ ਹੈ ਤੇ ਆਬਾਦੀ ਤਾਂ ਅਠਾਰਾਂ ਵੀਹ ਹਜ਼ਾਰ ਬਣਦੀ ਹੈ। ਸਾਡੀਆਂ ਮੰਗਾਂ ਸਾਡੇ ਕੋਲੇ ਗਏ ਸੀ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ, ਉਹ ਕਹਿੰਦੇ ਜੀ ਆਪਾਂ ਸਭ ਤੋਂ ਪਹਿਲਾਂ ਤਾਂ ਸਾਡੀਆਂ ਜਿਹੜੀ ਜ਼ਮੀਨਾਂ ਕੈਂਸਲ ਕੀਤੀਆਂ ਉਸ ਸੰਬੰਧ ਜਿਹੜੀ ਉੱਨੀ ਸੌ ਦੋ ਹਜ਼ਾਰ ਸੱਤ ਦੀ ਪਾਲਿਸੀ ਦੇ ਅਧੀਨ ਇਹਨਾਂ ਨੇ ਕੈਂਸਲ ਕਰਤੀ।
ਇਹ ਜਿਹੜਾ ਸਾਥੀ ਨਾਲ ਸਹਿਯੋਗੀ ਤੋਂ ਆਏ ਆ,
ਇਹ ਦੋ ਹਜ਼ਾਰ ਸੱਤ ਦੀ ਪਾਲਿਸੀ ਕਿਉਂ ਕੀਤੀ? ਉੱਨੀ ਸੌ ਸੰਨ ਅਠਵੰਜਾ ਕਾ ਸੱਤ ਕਾਰ ਦੇ ਅਧੀਨ ਇਹ ਔਸਤੀ ਅਲਾਟਮੈਂਟ ਵੀ ਸਾਡੀਆਂ ਜ਼ਮੀਨਾਂ ਨੇ। ਔਸਤੀ ਅਲਾਟਮੈਂਟਾਂ ਦੇ ਸਾਡੇ ਅੱਜ ਸੱਠ ਤੋਂ ਬਾਅਦ ਗਿਣ ਲਓ ਕਿੰਨੇ ਸਾਲ ਹੋ ਗਏ।
ਸਾਡੇ
ਸੰਨ ਸੰਤਾਲੀ ਤੋਂ ਬਾਅਦ ਹੀ ਸਾਡੇ ਮੰਨ ਲਓ ਉੱਥੇ ਵਸੇ ਆ।
ਗੱਲਬਾਤ ਕਰਨਗੇ।
ਸੰਤਾਲੀ ਤੋਂ ਬਾਅਦ ਪੰਜਾਹ ਪਚਵੰਜਾ ਵਿੱਚ ਅਸੀਂ ਵਸੇ ਆ। ਉਸ ਤੋਂ ਬਾਅਦ ਸਾਡੀਆਂ ਜ਼ਮੀਨਾਂ ਮਾਲਕ ਪੱਟੀਆਂ ਇੰਦਰਾ ਇੰਦਰਾ ਭੂਮੀ ਦਾਨ ਯੋਜਨਾ ਵਿੱਚ ਮਿਲੀ, ਜਿਹੜੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦਿੱਤੀ ਸੀ। ਪੰਜ ਪੰਜ ਕਿੱਲੇ, ਦਸ ਦਸ ਕਿੱਲੇ ਔਸਤੀ ਅਲਾਟਮੈਂਟ ਜਿਹੜੀ ਹੈਗੀ ਹੈ, ਉਹਦੇ ਵਿੱਚ ਰੈਗੂਲਰ ਸਾਡੀ ਗਰਦੌਰੀਆਂ ਚੱਲ ਰਹੀਆਂ ਸਨ। ਮ- ਪੰਜਾਬ ਗੌਰਮੈਂਟ ਨੇ, ਬਾਦਲ ਸਰਕਾਰ ਨੇ ਜਿਹੜੀ ਪਾਲਿਸੀ ਤਿਆਰ ਕਰਕੇ ਬਾਰਾਂ ਹਜ਼ਾਰ ਹਜ਼ਾਰ ਦੇ ਅਧੀਨ ਪਹਿਲਾਂ ਬਹੱਤਰ ਸੌ ਦੇ ਹਿਸਾਬ ਨਾਲ, ਬਹੱਤਰ ਸੌ ਤੋਂ ਬਾਅਦ ਬਾਰਾਂ ਹਜ਼ਾਰ ਪਾਲਿਸੀ ਤਿਆਰ ਕੀਤੀ। ਤੇ ਲਗਾਨ ਤਵਾਨ ਭਰਾ ਕੇ ਬੈਂਕ ਦੇ ਵਿੱਚ ਜਿਹੜੇ ਪੱਚੀ ਹਜ਼ਾਰ ਨੂੰ ਸਾਨੂੰ ਪਈ ਸੀ, ਪੱਚੀ ਹਜ਼ਾਰ ਦੀ ਪ੍ਰਤੀ ਕਿੱਲੇ ਦੇ ਇੱਕ ਭਰ ਕੇ ਸਾਨੂੰ ਮਾਲਕੀ ਹੱਕ ਦਿੱਤਾ ਗਿਆ। ਤਾਂ ਰਸੀਦ ਬਣੀ, ਸਭ ਕੁਝ ਰਸੀਦਾਂ ਸਟਾਮ ਲੱਗੇ, ਸਾਰੀਆਂ ਚੀਜ਼ਾਂ ਤਿਆਰ ਹੋਈਆਂ, ਉਹਦੇ ਰਜਿਸਟਰੀਆਂ ਹੋਈਆਂ, ਸਾਡੇ ਨਾਮ ਬਣੀਆਂ, ਜ਼ਮੀਨਾਂ ਮਾਲਕੀ ਹੱਕ ਬਣਿਆ, ਜਿਹੜੀ ਜਿੱਥੇ ਮਾਲਕ ਅਸੀਂ ਵਸਨੇ ਬਣਿਆ।
ਉਹ ਸਾਡੇ ਕੈਂਸਲ ਕੀਤੇ ਗਏ। ਨਾ ਤਾਂ ਹੁਣ ਸਾਡਾ ਕੋਈ ਨਾਂ, ਨਾ ਸਾਡਾ ਕੋਈ ਆਧਾਰ, ਨਾ ਕੋਈ ਲਿੰਕ, ਨਾ ਕੋਈ ਕੁਛ। ਸਭ ਐਨਜੀਓ ਕਰਤਾ, ਪੰਜਾਬ ਗੌਰਮੈਂਟ ਦੇ ਹੋ ਗਈਆਂ। ਪਰ ਸਾਨੂੰ ਦੁੱਖ ਇਸ ਗੱਲ ਦਾ ਹੈ ਕਿ ਹਰ ਸਾਲ ਸਾਡੇ ਅਠਾਸੀ ਦੇ ਹੜ੍ਹ ਆਇਆ, ਉਸ ਤੋਂ ਬਾਅਦ ਸਾਨੂੰ ਇਹ ਇੱਕ ਇਹਨਾਂ ਜ਼ਲੀਲ ਕੀਤਾ ਜਾਂਦਾ ਹੈ। ਤਿੰਨ ਸੌ ਰੁਪਇਆ ਦੇ ਕੇ, ਚਾਰ ਸੌ ਰੁਪਇਆ ਦੇ ਕੇ ਮੁਆਵਜ਼ਾ ਕਿੱਲੇ ਦਾ, ਸੱਤ ਸੌ ਰੁਪਇਆ ਦੇ ਕੇ ਮੁਆਵਜ਼ਾ। ਹੁਣ ਸੀਐਮ ਬਣੇ ਆ ਭਗਵੰਤ ਮਾਨ ਦੀ ਝਾੜੂ ਪਾਰਟੀ ਦੇ, ਪਰ ਉਹਨਾਂ ਨੇ ਕਿਹਾ ਮੁਰਗੀ ਦੇ ਆਂਡਿਆਂ ਤੱਕ ਮੈਂ ਭੇਜ ਦਿਆਂ। ਕੋਈ ਮੁਰਗੀ ਦਾ ਆਂਡਾ ਨਹੀਂ ਦਾ ਮੁਰਗੀ ਤੇ ਨਾ ਕੋੜ ਕੋੜ ਤੇ ਨਾ ਇਕੱਲੀ ਕੋੜ ਕੋੜ ਹੈਗੀ ਇਹਨਾਂ ਦੀ ਝਾੜੂ ਵਾਲਿਆਂ ਦੀ, ਔਰ ਕੁਛ ਨਹੀਂ ਹੈਗਾ। ਨਾ ਮੁਰਗੀ, ਨਾ ਆਂਡਾ ਤੇ ਨਾ ਗਾਂ ਦਾ, ਨਾ ਪਸ਼ੂ ਦਾ ਕੋਈ ਸਹੂਲਤ ਨਹੀਂ ਮਿਲੀ। ਜੇਕਰ ਐਨਜੀਓ ਸੁਸਾਇਟੀਆਂ ਨਾ ਹੁੰਦੀਆਂ, ਜੇਕਰ ਸੰਸਥਾਵਾਂ ਨਾ ਆਉਂਦੀਆਂ ਤੇ ਲੋਕਾਂ ਨੇ ਭੁੱਖੇ ਮਰ ਜਾਣਾ ਸੀ। ਅੱਜ ਤੱਕ ਜੋ ਸੁਸਾਇਟੀਆਂ, ਐਨਜੀਓ, ਕਿਸਾਨ ਯੂਨੀਅਨ ਜਿਹੜੇ ਸਾਨੂੰ ਉਹ ਦੇ ਰਹੇ ਨੇ, ਕੋਈ ਇੱਕ ਰੁਪਈਏ ਦਾ ਵੀ ਇਹਨਾਂ ਨੇ ਬੈਨੀਫਿਟ ਸਾਨੂੰ ਨਹੀਂ ਦਿੱਤਾ। ਸਾਡੀਆਂ ਜ਼ਮੀਨਾਂ ਜਿਹੜੇ ਮੁਆਵਜ਼ਾ ਹੈਗਾ ਸਾਨੂੰ ਦਿੱਤਾ ਜਾਵੇ ਪੰਜਾਹ ਹਜ਼ਾਰ ਕਿੱਲੇ ਦਾ, ਔਰ ਪਸ਼ੂਆਂ ਦਾ ਇੱਕ ਲੱਖ। ਪਾਕਿਸਤਾਨ ਦਾ ਪੰਜਾਬ ਦੇ ਡੁੱਬੇ ਆ, ਪੰਜ ਲੱਖ ਰੁਪਏ ਤੱਕ ਦੇ ਰਹੇ ਪਸ਼ੂ ਦਾ। ਆਪਣੇ ਸੈਂਤੀ ਹਜ਼ਾਰ ਪੰਜ ਸੌ ਰੁਪਇਆ, ਇਹਦੇ ਤਰੀਕਾ ਸੈਂਤੀ ਹਜ਼ਾਰ ਪੰਜ ਸੌ ਬੱਕਰੀ ਨਹੀਂ ਆਉਂਦੀ। ਇਹ ਤਾਂ ਤੁਸੀਂ ਜਾਣਦੇ ਹੀ ਹੋ ਪੱਤਰਕਾਰ ਸਾਹਿਬ। ਔਰ ਆਪਣਾ ਦੇਸ਼ ਆਜ਼ਾਦ ਹੋਣ ਦੇ ਬਾਵਜੂਦ ਵੀ ਸਾਨੂੰ ਗੁਲਾਮ ਰੱਖਿਆ ਜਾ ਰਿਹਾ। ਬੈਂਕਾਂ ਦੇ ਵਿੱਚ ਲਿਮਟਾਂ ਲੋਨ ਹੋਏ ਨੇ, ਜਿਹੜੇ ਜਿਹੜੇ ਛੋਟੀ ਛੋਟੀ ਕੰਪਨੀਆਂ ਲੋਨ ਦਿੱਤੇ ਹੋਏ, ਬਜਾਜ ਫਾਈਨਾਂਸ ਕੰਪਨੀ ਹੋ ਗਈ, ਸ਼੍ਰੀ ਰਾਮ ਹੋ ਗਈ, ਵਗੈਰਾ ਵਗੈਰਾ। ਇਹਨਾਂ ਨੇ ਗਰੁੱਪ ਲੋਨ ਪਿੰਡਾਂ ਦੇ ਵਿੱਚ ਲੋਕਾਂ ਨੇ ਬੀਬੀਆਂ ਔਰਤਾਂ ਦੇ ਨਾਮ ਤੋਂ ਹੋਏ ਪੰਜਾਹ ਪੰਜਾਹ ਹਜ਼ਾਰ, ਉਹ ਵੀ ਮਾਫ ਹੋਣੇ ਚਾਹੀਦੇ ਨੇ। ਸਾਡੀਆਂ ਆੜਤਾਂ ਦਾ ਜਿਹੜਾ ਮੰਨ ਲਓ ਇੱਕ ਜਿਹੜਾ ਅਹ, ਵਿਆਜਾਂ ਮਾਫ ਹੋਣੇ ਚਾਹੀਦੇ, ਬੈਂਕ ਦਾ ਸਾਰਾ ਜੋ ਬੈਂਕਾਂ ਦਾ ਪੈਸਾ ਲਿਮਟਾਂ ਦੇ ਮਾਫ ਹੋਣਾ ਚਾਹੀਦਾ। ਠੀਕ ਹੈ, ਅੰਬਾਨੀ ਨੂੰ ਪ- ਇਹ ਜਿਹੜਾ ਹੈ ਹੋ ਸਕਦਾ ਦਸ ਹਜ਼ਾਰ ਕਰੋੜ ਰੁਪਇਆ ਲੈ ਕੇ ਅਡਾਨੀ ਅੰਬਾਨੀ ਵਰਗੇ ਲ- ਲੰਘ ਜਾਂਦੇ ਨੇ, ਨੀਰਵ ਮੋਦੀ ਵਰਗੇ ਬਾਹਰ, ਉਹਨਾਂ ਨੂੰ ਤਾਂ ਸਾਰੇ ਕੁਝ ਮਾਫੀ ਹੋ ਗਈ ਤੇ ਇੱਧਰ ਇੱਕ ਪੰਜਾਹ ਹਜ਼ਾਰ ਵਾਲੇ ਬੰਦੇ ਨੂੰ ਕੋਈ ਮਾਫੀ ਨਹੀਂ। ਇਹਦੇ ਵਿੱਚ ਜੀ ਰਾਮ ਸਿੰਘ ਢਾਣੀ, ਮਾਤਮ ਨਗਰ, ਤੇਜਾ ਰੇਲਾ, ਦੋਨਾ ਨਾਨਕਾ ਤੇ ਗੱਟੀ ਨੰਬਰ ਇੱਕ, ਜੰਗਲ ਪੈਣੀ, ਰੇਤਾ ਪੈਣੀ, ਗੁਲਾਬਾ ਪੈਣੀ, ਇਹ ਢਾਣੀਆਂ, ਨਿੱਤ ਢਾਣੀਆਂ ਆ। ਇਧਰਲੇ ਲੋਕ ਮਾਰ ਜੀ ਮਰਸਾ ਪਾਣੀ ਮਾਰ ਕੇ ਵਾ ਜੋ ਵੀ ਹੈ ਨੇ, ਇਹ ਪੰਜ ਸੱਤ ਪਿੰਡਾਂ ਦੇ ਵੀ ਲੋਕ ਆਏ ਆ ਜਿਨ੍ਹਾਂ ਨੇ ਟਰੈਕਟਰ ਦੀ ਸੇਵਾ ਵੀ ਕੀਤੀ ਸਰਪੰਚ ਹੋ ਗਏ। ਔਰ ਅਗਲੀ ਗੱਲ ਇਹ ਹੈ, ਅਗਲਾ ਅੱਠ ਤਰੀਕ ਨੂੰ ਕਿਸਾਨ ਯੂਨੀਅਨ ਦਾ ਧਰਨਾ ਆ ਰਿਹਾ ਹੈ, ਜਿਹੜਾ ਕਿ ਅਸੀਂ ਡੀਸੀ ਸਾਹਿਬ ਦੇ ਘਿਰਾਓ ਵੀ ਕਰਨਾ ਹੈ। ਸਾਰੇ ਲੋਕਾਂ ਨੇ ਆਉਣਾ ਹੈ। ਅੱਜ ਕਈ ਕੰਮਾਂ 'ਚ ਮਸਰੂਫ ਹੋਣ ਕਾਰਨ ਲੋਕਾਂ ਨੇ ਪੱਠੇ ਚਾਰੇ ਦੀ ਬੜੀ ਪ੍ਰੋਬਲਮ ਹੈ। ਕੋਈ ਆਪਦੇ ਪਿੱਛੇ ਪਿੰਡਾਂ 'ਚ ਗਏ ਹੋਏ ਟਰਾਲੀਆਂ ਨਾਲ ਬੰਧਨ ਪਸ਼ੂਆਂ ਲਈ ਚਾਰਾ ਲੈਣ ਗਏ ਹੋਏ ਆ। ਤੇ ਕੋਈ ਆਪਦੇ ਤੇਲ ਤੋਂ ਪੈਟਰੋਲ ਤੋਂ ਔਖੇ ਲੋਕ ਆ, ਪੈਸਾ ਨਹੀਂ ਹੈਗਾ।
ਤਾਂ ਕਰਕੇ ਨਹੀਂ ਪਹੁੰਚ
ਹਾਂ, ਤਾਂ ਕਰਕੇ ਘੱਟ ਪਹੁੰਚੇ ਆ, ਪਰ ਅੱਠ ਤਰੀਕ ਦਾ ਪੱਕਾ ਵਾਅਦਾ ਹੈ ਕਿ ਸਾਡਾ ਇੱਕ ਇੱਕ ਪਿੰਡ ਦਾ ਬੰਦਾ, ਮੇਰੇ ਦੋ ਸੌ ਵੋਟ ਹੈਗੀ, ਅਸੀਂ ਦੋ ਸੌ ਬੰਦਾ ਆਵਾਂਗੇ। ਬਾਜ਼ਾਰਾਂ 'ਚ ਖਿਲਰੇ ਪਏ ਆ, ਕੋਈ ਆ ਜਾਂਦੇ ਆ, ਹਾਲੇ ਹੋ ਜਾਣਾ ਚਾਰ ਪੰਜ ਸੌ ਹੋ ਜਾਣਾ ਹੈ।
ਮੇਰਾ ਨਾਮ ਜੀ ਕਾਮਰੇਡ ਸਤਨਾਮ ਸਿੰਘ, ਸੀਪੀਆਈ ਬਲਾਕ ਸਕੱਤਰ ਫਾਜ਼ਿਲਕਾ।
ਪਿੰਡ ਚੰਗੜ ਭੈਣੀ ਜੋ ਹੜ੍ਹ ਪ੍ਰਭਾਵਿਤ ਪਿੰਡ, ਪਿੰਡ ਵੱਲੇ ਸ਼ਾਹ ਅਟਾੜ, ਪਿੰਡ ਚੇਤੇ ਵਾਲੀ ਭੈਣੀ, ਗੱਟੀ ਨੰਬਰ ਇੱਕ, ਚੰਗੜ ਭੈਣੀ, ਰਾਮ ਸਿੰਘ ਵਾਲੀ ਭੈਣੀ, ਮਹਾਤਮਾ ਨਗਰ, ਦੋਨਾ ਨਾਨਕਾ, ਤੇਜਾ ਰਵੇਲਾ, ਚੱਕ ਰਵੇਲਾ, ਲਾਭ ਸਿੰਘ ਭੈਣੀ, ਮਨਸਾ ਭਵਾਨੀ ਅੱਗੇ ਆ ਗਏ ਜੀ। ਖਾਸ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਨੇ ਬਹੁਤ ਪ੍ਰਭਾਵਿਤ ਕੀਤਾ ਹੈ ਤੇ ਲਗਭਗ ਸੌ ਪਰਸੈਂਟ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ। ਅੱਜ ਜਿਹੜਾ ਕਿਰਤੀ ਕਿਸਾਨ ਯੂਨੀਅਨ, ਸਟੂਡੈਂਟ ਯੂਨੀਅਨ ਔਰ ਨੌਜਵਾਨ ਭਾਰਤ ਸਭਾ ਅੱਜ ਬਾਰਡਰ ਏਰੀਏ ਦੇ ਪਿੰਡਾਂ ਦੇ ਲਾਮਬੰਦ ਕਰਕੇ ਸਾਥੀਆਂ ਨੇ ਡੀਸੀ ਦਫ਼ਤਰ ਤੇ ਫਾਜ਼ਿਲਕਾ ਦੇ ਜ਼ਿਲ੍ਹੇ ਦੇ ਵਿੱਚ ਧਰਨਾ ਲਗਾਇਆ ਗਿਆ ਹੈ ਕਿ ਇਹਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਕਿ ਜਿਹੜਾ ਮੁਆਵਜ਼ੇ ਦੀ ਗੱਲ ਹੈ, ਲੱਖ ਰੁਪਏ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਔਰ ਪੰਜ ਲੱਖ ਰੁਪਏ ਮਕਾਨ ਦੇ ਹਿਸਾਬ ਨਾਲ ਦਿੱਤਾ ਜਾਣਾ ਚਾਹੀਦਾ ਜਿਹਦਾ ਮਕਾਨ ਡਿੱਗਿਆ ਹੈ, ਔਰ ਜਿਹਦਾ ਮਕਾਨ ਨੂੰ ਕੋਈ ਤੋੜ ਆ ਗਈ ਹੈ, ਲੱਖ ਰੁਪਏ ਉਹਨੂੰ ਦਿੱਤਾ ਜਾਣਾ ਚਾਹੀਦਾ ਹੈ। ਜੋ ਖੇਤ ਮਜ਼ਦੂਰ ਨੇ ਉਹਨਾਂ ਨੂੰ ਇੱਕ ਲੱਖ ਰੁਪਈਆ ਜਿਹੜਾ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਜੋ ਲਾਭਪਾਤਰੀ ਲੋਕ ਨੇ, ਜਿਹੜੇ ਉਸਾਰੀ ਦੇ ਕੰਮਾਂ ਦੇ ਵਾਸਤੇ ਕੰਮ ਕਰਦੇ ਨੇ, ਉਹਨਾਂ ਨੂੰ ਲੱਖ ਰੁਪਈਆ ਦਿੱਤਾ ਜਾਣਾ ਚਾਹੀਦਾ ਹੈ। ਇਹ ਸਾਡੀਆਂ ਜਿਹੜੀਆਂ ਮੁੱਢਲੀ ਮੰਗਾਂ, ਕਿਉਂਕਿ ਭਗਵੰਤ ਮਾਨ ਕਹਿ ਰਿਹਾ ਸੀ ਕਿ ਜਿਹੜਾ ਅਸੀਂ ਮੁਰਗੀ ਦਾ ਔਰ ਬੱਕਰੀ ਦਾ ਜਾਂ ਮੱਝ ਲੁੜੀ ਦਾ ਜਾਂ ਕਮਰੇ ਦਾ ਜਾਂ ਫਸਲ ਦਾ ਨੁਕਸਾਨ ਤੁਰੰਤ ਦਿੱਤਾ ਜਾਵੇਗਾ। ਅੱਜ ਤੁਸੀਂ ਵੇਖ ਰਹੇ ਹੋ ਕਿ ਅੱਜ ਪਾਣੀ ਵਾਪਸ ਹੋ ਚੁੱਕਿਆ ਹੈ, ਪਰ ਖੇਤਾਂ ਦੇ ਵਿੱਚ ਜਿਹੜਾ ਡੁੰਮ ਬਣ ਗਏ ਨੇ, ਉਹਨਾਂ 'ਚ ਪਾਣੀ ਉਸੇ ਤਰ੍ਹਾਂ ਹੀ ਖੜਾ ਹੈ। ਉਹਨਾਂ ਦੇ ਜਿਹੜੇ ਫਸਲ ਬੀਜਣਾ ਉਹ ਨਾਮੁਮਕਿਨ ਹੈ। ਅਸੀਂ ਕਿਉਂਕਿ ਡੀਸੀ ਸਾਹਿਬ ਕਾਵਾਂ ਵਾਲੇ ਪੱਤਰ ਤੇ ਗਏ ਸੀ, ਉਹਨਾਂ ਨੇ ਕਿਹਾ ਕਿ ਇਹ ਲੋਕ ਜਦੋਂ ਬੈਠੇ ਹੀ ਪਾਣੀਆਂ ਦੀ ਮਾਰ ਵਿੱਚ ਹੈਗੇ ਨੇ, ਇਹਨਾਂ ਲੋਕਾਂ ਨੇ ਤਾਂ ਡੁੱਬਣਾ ਹੈ। ਅਸੀਂ ਇਹਨਾਂ ਡੀਸੀ ਸਾਹਿਬ ਨੂੰ ਔਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇਹਨਾਂ ਦੀ ਨੀਅਤ ਸਾਫ਼ ਹੋਵੇ, ਕਿਉਂ ਸਾਡਾ ਇਹਨਾਂ ਨੇ ਵਿਨਾਸ਼ ਕਰਤਾ, ਇਹਨਾਂ ਆਪਣਾ ਵਿਕਾਸ ਕਰਤਾ, ਇਹਨਾਂ ਆਪਣੀਆਂ ਜੇਬਾਂ ਦੇ ਵਿੱਚ ਜੇਸੀਬੀ ਠੱਲ ਕੇ ਔਰ ਕੋਈ ਗੱਟਿਆਂ ਦੀ, ਕਿਉਂਕਿ ਕਰੋੜਾਂ ਰੁਪਏ ਜਿਹੜਾ ਫੰਡ ਹੈ ਉਹ ਦਰਿਆ ਦੀ ਖਟਾਈ ਦੀ ਕਾਰਨ ਫੰਡ ਆਉਂਦੇ ਨੇ, ਜਿਹੜਾ ਬਚਤ ਬਣਦਾ ਹੈ ਉਹ ਫੰਡ ਜਿਹੜੇ ਉਹ ਸਹੀ ਤਰੀਕੇ ਦੇ ਨਾਲ ਨਹੀਂ ਲਾਏ ਜਾ ਰਹੇ। ਕਾਵਾਂ ਵਾਲੀ ਪੱਤਣ ਵਾਲੀ ਪੁਲ ਦੀ ਮੰਗ ਹੈ ਔਰ ਖਟਾਈ ਲਗਭਗ ਦੋ ਕਿੱਲੇ ਦਰਿਆ ਜਿਹੜਾ ਉਹਦਾ ਏਰੀਆ ਪੈਂਦਾ ਹੈ, ਉਹ ਵੀ ਵੀਹ ਫੁੱਟ ਤੱਕ ਦੀ ਖਟਾਈ ਹੋਵੇ, ਪਰਲੀ ਸਾਈਡ ਤੱਕ ਬੰਨ ਇਸ ਤਰ੍ਹਾਂ ਬਣ ਜਾਵੇ ਕਿ ਇਹ ਲੋਕਾਂ ਦਾ ਜਿਹੜਾ ਜੀਣਾ ਸੁਖਾਲਾ ਹੋ ਸਕਦਾ ਹੈ।
ਇਹ ਮੰਗ ਹੈ। ਔਰ ਜਿਹੜੀ ਦੋ ਹਜ਼ਾਰ ਸੱਤ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੱਕ ਲੋਕਾਂ ਨੇ ਪਾਲਿਸੀ ਦੇ ਮੁਤਾਬਕ ਜ਼ਮੀਨਾਂ ਆਪਣੇ ਪੈਸੇ ਭਰ ਕੇ ਮਾਲਕੀ ਕਰਾਈਆਂ ਸੀ, ਉਹ ਇੱਕ ਐਕਟ ਬਣਿਆ ਸੀ। ਜਾਂਦੀ ਵਾਰ ਅਕਾਲੀ ਦਲ ਸਰਕਾਰ ਨੇ ਚਾਰ ਬਟਾ ਇੱਕ ਇਹ ਐਕਟ ਬਣਾਇਆ ਕਿ ਇਹਨਾਂ ਨੂੰ ਜ਼ਮੀਨਾਂ ਜਿਹੜੀਆਂ ਵਾਪਸ ਦਿੱਤੀਆਂ ਜਾਣ, ਪਰ ਉਹ ਅੱਜ ਤੋੜੀ ਜਿਹੜਾ ਕਾਂਗਰਸ ਪੰਜ ਸਾਲ ਰਾਜ ਕਰ ਗਈ ਹੈ, ਹੁਣ ਜੇ ਲਗਭਗ ਪੰਜ ਸਾਲ ਇਹਨਾਂ ਦੇ ਹੋ ਚੱਲੇ ਨੇ, ਉਹ ਇੱਕ ਐਕਟ ਨੂੰ ਜਿਹੜਾ ਦਬਾ ਕੇ ਰੱਖਿਆ ਗਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਅੱਗੇ ਵੀ ਮੈਂ ਗੱਲ ਕਰਕੇ ਹਟਿਆ ਸੀ ਕਿ ਖੇਤੀਬਾੜੀ ਮੰਤਰੀ ਗੁਰਮੀਤ ਖੁੰਡੀਆਂ ਜੀ ਆਏ ਸੀ, ਉਹਨਾਂ ਨੇ ਇਸ ਗੱਲ ਦਾ ਜਿਹੜਾ ਜ਼ਿਕਰ ਕੀਤਾ ਕਿ ਅਸੀਂ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਮੈਨੂੰ ਨਹੀਂ ਪਤਾ। ਇੱਕ ਖੇਤੀਬਾੜੀ ਮੰਤਰੀ ਹੋਵੇ, ਉਹਨਾਂ ਨੂੰ ਇਸ ਦੀ ਜਾਣਕਾਰੀ ਨਾ ਹੋਵੇ। ਸਾਡਾ ਇਹ ਜਿਹੜੀ ਆਵਾਜ਼ ਮੀਡੀਆ ਰਾਹੀਂ ਜਿਹੜੀ ਉਹਨਾਂ ਬੋਲੇ ਕੰਨਾਂ ਤੋਂ ਕੋਈ ਅੱਖਾਂ ਤੋਂ ਜਿਹੜੇ ਅੰਧੇ ਨੇ ਉਹਨਾਂ ਤੱਕ ਜਿਹੜੀ ਆਵਾਜ਼ ਜਾਵੇ ਕਿ ਇਹ ਲੋਕ ਜਿਹੜੇ ਸੱਚੇ ਕੁਰਲਾ ਰਹੇ ਨੇ ਕਿ ਇੱਕ ਬੰਦਾ ਮਿੰਦਰ ਨਾਮ ਦਾ ਬੰਦਾ ਇੱਕ ਸ਼ਾਮਲਾਟ ਦੀ ਜ਼ਮੀਨ ਤੋਂ ਇੱਕ ਚਾਰ ਪੰਜ ਕਿੱਲਿਆਂ ਤੇ ਕੇਸ ਕਰਦਾ ਹੈ ਤੇ ਸਾਰੇ ਜਿਹੜੀ ਸਾਡੀ ਪਾਲਿਸੀ ਜਿਹੜੀ ਪੰਜਾਬ ਦੀ ਜਿਹੜੀ ਤਿੰਨ ਚਾਰ ਪੰਜ ਜ਼ਿਲ੍ਹਿਆਂ ਦੀ ਉਹ ਖਾਰਜ ਹੋ ਜਾਂਦੀ ਹੈ। ਅਸੀਂ ਆਪਣੇ ਪਾਲਿਸੀ ਦੇ ਮੁਤਾਬਕ ਆਪਣੇ ਪੈਸੇ ਭਰ ਕੇ ਜਿਹੜੇ ਮਾਲਕੀ ਹੱਕ ਲਏ ਸੀ ਉਹ ਸਾਡੇ ਖਾਰਜ ਹੋ ਗਏ ਨੇ, ਉਹ ਸਾਡੇ ਜਿਹੜੇ ਹੱਕ ਸਾਨੂੰ ਵਾਪਸ ਮਿਲਣੇ ਚਾਹੀਦੇ ਨੇ। ਬਾਰਡਰ ਏਰੀਏ ਦਾ ਇੱਕ ਐਕਟ ਬਣੇ, ਜਿਹੜਾ ਨੌਜਵਾਨ ਸਾਡੇ ਬੇਟੀਆਂ ਬੇਟੇ ਬੇਟੀਆਂ ਪੜ੍ਹੇ ਨੇ, ਉਹ ਪੰਜ ਕਿਲੋਮੀਟਰ ਦੀ ਜਿਹੜੀ ਹਰ ਜਿਹੜਾ ਮਹਿਕਮੇ ਦੇ ਵਿੱਚ ਜਿਹੜਾ ਸਾਨੂੰ ਨੰਬਰਾਂ ਦੀ ਛੂਟ ਹੋਵੇ ਤੇ ਬਾਰਡਰ ਏਰੀਆ ਖਾਸ ਕਰਕੇ ਜਿਹੜਾ ਪੰਜ ਕਿਲੋਮੀਟਰ ਦੇ ਜਿਹੜੇ ਇਹ ਪਿੰਡ ਦੱਸੇ ਨੇ, ਇਹਨਾਂ ਪਿੰਡਾਂ ਦੇ ਅੰਮ੍ਰਿਤਸਰ ਤੋਂ ਲੈ ਕੇ ਇਹ ਕਿਤਨ ਤੋੜੀ ਵੀ ਜਿਹੜਾ ਸਾਡਾ ਹੱਦ ਲੱਗਦੀ ਹੈ ਰਾਜਸਥਾਨ ਤੱਕ, ਉਹਨਾਂ ਲੋਕਾਂ ਤੱਕ ਜਿਹੜਾ ਇਹਦਾ ਫਾਇਦਾ ਪਹੁੰਚੇ। ਪੰਜ ਕਿਲੋਮੀਟਰ ਬਾਰਡਰ ਤੇ ਬਣੇਵੇ, ਇਹ ਨਹੀਂ ਕਿ ਬਾਰਡਰ ਤੋਂ ਸੱਠ ਪੰਜਾਹ ਸੱਠ ਕਿਲੋਮੀਟਰ ਦੀ ਰੇਂਜ ਤੋੜੀ ਤਾਂ ਫਿਰ ਬਹੁਤ ਜਿਹੜੇ ਲੋਕ ਆਉਂਦੇ ਨੇ। ਇਸ ਵਾਸਤੇ ਅਸੀਂ ਕਹਿੰਦੇ ਪੰਜ ਕਿਲੋਮੀਟਰ ਦੇ ਅੰਦਰ ਅੰਦਰ ਜਿਹੜਾ ਉਹ ਸਾਡੇ ਬੱਚਿਆਂ ਨੂੰ ਜਿਹੜਾ ਹੱਕ ਮਿਲਣਾ ਚਾਹੀਦਾ। ਸੜਕਾਂ ਜਿਹੜੀਆਂ ਉਹਨਾਂ ਨੂੰ ਦੋ ਪਾਸੇ ਦੀਵਾਰਾਂ ਬਣਾ ਕੇ, ਸਾਡੀ ਮੰਗ ਹੈ ਕਿ ਦੋਨਾਂ ਪਾਸਾਂ ਦੀਵਾਰਾਂ ਬਣਾ ਕੇ ਸੜਕ ਦੇ ਵਿੱਚ ਉਹਦੇ ਵਿੱਚ ਪੁਲਾਂ ਬਣਾ ਕੇ ਜਾਂ ਵੱਡੇ ਮੋਘੇ ਰੱਖ ਕੇ ਤੇ ਦੀਵਾਰਾਂ ਬਣਨ, ਉਹਦੇ ਤੇ ਪੱਕੀ ਸਲੈਬ ਪਵੇ ਕਿ ਹਰ ਸਾਲ ਜਿਹੜਾ ਉਹ ਸੜਕਾਂ ਟੁੱਟਦੀਆਂ ਨੇ ਤੇ ਸਾਡੇ ਜਿਹੜੀ ਆਵਾਜਾਈ ਬੰਦ ਹੁੰਦੀ ਹੈ, ਉਹਦਾ ਪੱਕਾ ਇੰਤਜ਼ਾਮ ਕੀਤਾ ਜਾਣਾ ਚਾਹੀਦਾ।
ਕਿੰਨੇ ਕੁ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਹੋਣਗੇ?
ਲਗਭਗ ਪਿੰਡਾਂ ਸਾਰਿਆਂ ਵਿੱਚੋਂ ਆਏ ਨੇ, ਪਰ ਅੱਜ ਗਿਣਤੀ ਜਿਹੜੀ ਹੈ ਉਹ ਘੱਟ ਹੈ। ਫਿਰ ਵੀ ਘੱਟ ਨਹੀਂ, ਘੱਟ ਤੋਂ ਘੱਟ ਪੰਜ ਛੇ ਸੌ ਲੋਕ ਫਿਰ ਵੀ ਹੈਗੇ ਨੇ। ਪਰ ਜੇਕਰ ਅੱਜ ਸਵਣੇ ਸਾਹਿਬ ਨੇ ਬਾਰਡਰ ਏਰੀਏ ਦੇ ਲੋਕਾਂ ਤੇ, ਕਿਉਂਕਿ ਕਰਨਾ ਕੀ ਹੈ, ਸਿਰਫ ਰੋਕਣ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਦੌਰਾ ਰੱਖ ਦਿੱਤਾ ਹੈ।
ਤੇ ਉਹ ਦੌਰੇ ਕਰਕੇ ਲੋਕਾਂ ਤੇ ਪ੍ਰਭਾਵ ਪਾਇਆ, ਪੰਚਾਇਤਾਂ ਨੇ ਪ੍ਰਭਾਵ ਪਾਇਆ ਤੇ ਲੋਕ ਉੱਥੇ ਵੱਡੀ ਗਿਣਤੀ ਵਿੱਚ ਇਕੱਠ ਨਾ ਹੋ ਸਕੇ। ਇਸ ਵਾਸਤੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਤੁਹਾਨੂੰ ਮਿਲਣਾ ਹੈ ਜਿਹੜਾ ਸਰਕਾਰ ਤੋਂ, ਉਹ ਐਵੇਂ ਨਹੀਂ ਮਿਲਣਾ ਜਿੰਨਾ ਚਿਰ ਤੁਸੀਂ ਆਪ, ਕਿਉਂਕਿ ਹੱਕ ਜਿਹੜੇ ਉਹ ਖੋਹ ਕੇ ਲੈ ਜਾਂਦੇ ਨੇ, ਹੱਕ ਜਿਹੜੇ ਐਵੇਂ ਨਹੀਂ ਮਿਲਦੇ। ਸਰਪੰਚ ਜਿਹੜੇ ਅਮ, ਕਈ ਸਾਬਕੇ ਸਰਪੰਚ ਆਏ ਨੇ, ਪਰ ਮੌਜੂਦਾ ਸਰਪੰਚ ਜਿਹੜੇ ਉਹ ਸਰਕਾਰਾਂ ਦੇ, ਤੁਹਾਨੂੰ ਪਤਾ ਹੀ ਹੈ, ਸਰਕਾਰਾਂ ਦੇ ਅੰਡਰ ਚੱਲਦੇ ਨੇ। ਇਸ ਵਾਸਤੇ ਜਿਹੜੇ ਸਿਆਣੇ ਲੋਕ ਨੇ, ਜਿਹੜੀ ਆਪਣੀ ਜ਼ਮੀਰ ਨੂੰ ਜਗਾਉਂਦੇ ਨੇ, ਜਾਗਦਾ ਨੇ, ਉਹ ਲੋਕ ਆਏ ਨੇ ਇੱਥੇ।
ਮਤਲਬ ਇਕੱਲਾ ਲੋਕਾਂ ਦਾ ਹੀ ਸੰਘਰਸ਼ ਹੈਗਾ, ਜਿਹੜੇ ਲੋਕ ਡੁੱਬੇ ਨੇ ਉਹਨਾਂ ਦਾ?
ਹਾਂ, ਇਹ ਲੋਕਾਂ ਦਾ ਸੰਘਰਸ਼ ਹੈ ਔਰ ਸਾਥੀ ਜਿਹੜੇ ਸਾਡੇ ਲੀਡਰ ਹੈ, ਬਾਹਰ ਦੇ ਸਹਿਯੋਗ ਦੇ ਰਹੇ ਨੇ ਸਾਨੂੰ, ਉਹਨਾਂ ਦਾ ਸਹਿਯੋਗ ਹੈਗਾ ਹੈ ਔਰ ਕਾਫੀ ਲੋਕ ਜਿਹੜੇ ਅਹ, ਇਹਨਾਂ ਪਿੰਡਾਂ ਦੇ ਆਏ ਨੇ, ਬਾਰਡਰ ਦੇ ਲੋਕਾਂ ਦੇ ਜਿਹੜੇ ਹੜ੍ਹ ਪੀੜਤ ਲੋਕ ਬਹੁਤ ਗਿਣਤੀ ਦੇ ਵਿੱਚ ਆਏ।